ਕਹਿੰਦੇ ਨੇ ਸੱਚ ਕੌੜਾ ਹੁੰਦਾ ਹੈ, ਪਰ ਕੋਈ ਨਹੀਂ ਦੱਸਦਾ ਕਿ ਸੱਚ ਬੋਲਣ ਦੀ ਕੀਮਤ ਕੀ ਹੁੰਦੀ ਹੈ। ਇਹ ਕਹਾਣੀ ਹੈ ਇੱਕ ਐਸੇ ਬੰਦੇ ਦੀ ਜਿਸ ਕੋਲ ਨਾ ਪੈਸਾ ਸੀ, ਨਾ ਸਿਆਸੀ ਸਹਾਰਾ, ਪਰ ਫਿਰ ਵੀ ਉਸਨੇ ਪੂਰੇ ਸਿਸਟਮ ਨੂੰ ਹਿਲਾ ਦਿੱਤਾ। ਇਹ ਕਹਾਣੀ ਹੈ ਰਣਜੀਤ ਸਿੰਘ ਦੀ। ਪੰਜਾਬ ਦੇ ਦੁਆਬੇ 'ਚ ਇੱਕ ਪਿੰਡ ਮੁਲਕਪੁਰ ਨਾਂ ਦਾ ਸੀ। ਇਸ ਪਿੰਡ ਵਿੱਚ ਰਣਜੀਤ ਸਿੰਘ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ, ਜਿਸ ਦੇ ਪਰਿਵਾਰ ਵਿੱਚ ਉਸਦੀ ਬਜ਼ੁਰਗ ਮਾਂ, ਪਤਨੀ ਤੇ ਦੋ ਬੱਚੇ ਸਨ। ਰਣਜੀਤ ਸਿੰਘ ਇੱਕ ਸਧਾਰਨ ਕਿਸਾਨ ਸੀ। ਉਸਦੇ ਹਿੱਸੇ ਦੋ ਏਕੜ ਜ਼ਮੀਨ ਆਉਂਦੀ ਸੀ। ਰਣਜੀਤ ਸਿੰਘ ਇੱਕ ਇਮਾਨਦਾਰ ਅਤੇ ਸੱਚਾ ਇਨਸਾਨ ਸੀ। ਉਸਦਾ ਇੱਕ ਹੀ ਅਸੂਲ ਸੀ, ਰੋਟੀ ਘੱਟ ਖਾ ਲਵਾਂਗਾ, ਪਰ ਗਲਤ ਨਹੀਂ ਕਰਾਂਗਾ। ਪਿੰਡ ਵਾਲੇ ਉਸਦੀ ਇੱਜ਼ਤ ਕਰਦੇ ਸਨ, ਪਰ ਉਸਦੀ ਸਾਦਗੀ ਨੂੰ ਉਸਦੀ ਕਮਜ਼ੋਰੀ ਸਮਝਦੇ ਸਨ। ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਇੱਕ ਦਿਨ ਸਰਕਾਰ ਨੇ ਐਲਾਨ ਕੀਤਾ, ਪਿੰਡ ਦੀ ਜ਼ਮੀਨ 'ਤੇ ਉਦਯੋਗਿਕ ਪ੍ਰੋਜੈਕਟ ਆਵੇਗਾ, ਜੋ ਕਿ ਪਿੰਡ ਦੀ ਸਰਕਾਰੀ ਜ਼ਮੀਨ ਵਿੱਚ ਲਗਾਇਆ ਜਾਵੇਗਾ। ਰਣਜੀਤ ਸਿੰਘ, ਜੋ ਕਿ ਸਧਾਰਨ ਕਿਸਾਨ ਸੀ, ਉਸਦੀ ਜ਼ਮੀਨ ਅਚਾਨਕ ਸਰਕਾਰੀ ਦਿਖਾਈ ਗਈ। ਬਾਕੀ ਸਰਕਾਰੀ ਜ਼ਮੀਨ ਨਾਲ ਉਸਦੀ ਜ਼ਮੀਨ 'ਤੇ ਵੀ ਸਰਕਾਰ ਵੱਲੋਂ ਕਬਜ਼ਾ ਕੀਤਾ ਗਿਆ। ਇਹ ਵੇਖ ਕੇ ਰਣਜੀਤ ਸਿੰਘ ਬਹੁਤ ਦੁਖੀ ਹੋ ਗਿਆ। ਉਸਦੀ ਜ਼ਮੀਨ ਹੀ ਉਸਦੇ ਪੈਸੇ ਕਮਾਉਣ ਦਾ ਇੱਕੋ ਇੱਕ ਸਾਧਨ ਸੀ। ਉਸਦੇ ਘਰ ਦਾ ਸਾਰਾ ਖਰਚ ਉਸਦੀ ਖੇਤੀ ਤੋਂ ਹੀ ਚੱਲਦਾ ਸੀ। ਉਸਨੇ ਪਿੰਡ ਦੇ ਸਰਪੰਚ ਤੋਂ ਸਹਾਇਤਾ ਮੰਗੀ, ਪਰ ਕਿਸੇ ਨੇ ਉਸਦਾ ਸਾਥ ਨਹੀਂ ਦਿੱਤਾ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਉਹ ਪਿੰਡ ਦੇ ਪਟਵਾਰੀ ਕੋਲ ਗਿਆ। ਰਣਜੀਤ ਸਿੰਘ ਨੇ ਕਿਹਾ ਕਿ ਇਹ ਜ਼ਮੀਨ ਉਸਦੇ ਨਾਂ ਹੈ, ਪਰ ਪਟਵਾਰੀ ਵੀ ਸਰਕਾਰ ਦੇ ਹੱਕ ਦੀ ਗਵਾਹੀ ਭਰ ਰਿਹਾ ਸੀ। ਉਸਨੇ ਕਿਹਾ ਕਿ ਕਾਗਜ਼ਾਂ ਨਾਲ ਕੁਝ ਨਹੀਂ ਬਣਨਾ, ਹੁਣ ਤਾਂ ਤੇਰੀ ਜ਼ਮੀਨ 'ਤੇ ਸਰਕਾਰ ਦਾ ਹੱਕ ਹੈ। ਉਹ ਬਹੁਤ ਘਬਰਾ ਗਿਆ। ਉਹ ਸੋਚਣ ਲੱਗਾ ਕਿ ਪਤਾ ਨਹੀਂ ਮੇਰੇ ਤੋਂ ਕੀ ਪਾਪ ਹੋ ਗਿਆ ਹੈ, ਜੋ ਮੇਰੀ ਕਮਾਈ ਦਾ ਇੱਕੋ ਇੱਕ ਸਾਧਨ ਵੀ ਹੱਥੋਂ ਜਾ ਰਿਹਾ ਹੈ। ਉਹ ਸਾਰੀ ਰਾਤ ਸੋਚਦਾ ਰਿਹਾ ਕਿ ਹੁਣ ਕੀ ਕਰਾਂ। ਅਸਲ ਵਿੱਚ ਉਹ ਆਪਣੀ ਜ਼ਮੀਨ ਨਾਲ ਬਹੁਤ ਪਿਆਰ ਕਰਦਾ ਸੀ। ਉਹ ਉਸਦੇ ਪੁਰਖਿਆਂ ਦੀ ਨਿਸ਼ਾਨੀ ਸੀ। ਫਿਰ ਉਸਨੇ ਪਿੰਡ ਦੇ ਵੱਡੇ ਲੋਕਾਂ ਨਾਲ ਗੱਲ ਕੀਤੀ। ਉਸਨੂੰ ਲੱਗਿਆ ਕਿ ਉਹ ਕੋਈ ਵਧੀਆ ਸੁਝਾਅ ਦੇ ਦੇਣਗੇ। ਉਹਨਾਂ ਨੇ ਉਸਨੂੰ ਕਿਹਾ, ਤੂੰ ਜ਼ਮੀਨ ਛੱਡ ਦੇ, ਸਰਕਾਰ ਵੱਲੋਂ ਮੁਆਵਜ਼ਾ ਲੈ ਲੈ, ਇਹੀ ਤੇਰੇ ਲਈ ਭਲਾਈ ਦੀ ਗੱਲ ਹੈ। ਪਰ ਮੁਆਵਜ਼ਾ ਉਸਦੀ ਜ਼ਮੀਨ ਦੀ ਕੀਮਤ ਦਾ ਸਿਰਫ਼ ਦਸਵਾਂ ਹਿੱਸਾ ਸੀ। ਉਸਨੇ ਸਾਰੀ ਗੱਲ ਆਪਣੇ ਪਰਿਵਾਰ ਨਾਲ ਕੀਤੀ। ਉਸਦੀ ਮਾਂ ਨੇ ਦੁਖੀ ਮਨ ਨਾਲ ਕਿਹਾ, ਪੁੱਤਰ, ਵੱਡਿਆਂ ਨਾਲ ਨਾ ਲੜੀਂ। ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਤੂੰ ਇਕੱਲਾ ਹੈ, ਸਾਡੇ ਨਾਲ ਤਾਂ ਕੋਈ ਪਿੰਡ ਵਾਲਾ ਵੀ ਨਹੀਂ ਖੜ੍ਹ ਰਿਹਾ, ਸਭ ਡਰ ਰਹੇ ਹਨ।
ਰਣਜੀਤ ਸਾਰੀ ਰਾਤ ਸੋਚਦਾ ਰਿਹਾ। ਉਸਦੇ ਮਨ ਵਿੱਚ ਇੱਕ ਸਵਾਲ ਸੀ, ਜੇ ਮੈਂ ਅੱਜ ਚੁੱਪ ਰਹਿ ਗਿਆ ਤਾਂ ਮੇਰੇ ਬੱਚਿਆਂ ਕੋਲ ਕੱਲ੍ਹ ਕੀ ਹੋਵੇਗਾ? ਮੇਰੇ ਬੱਚੇ ਆਪਣੇ ਵਜੂਦ ਤੋਂ ਉੱਜੜ ਜਾਣਗੇ। ਸਾਡਾ ਅਸਲ ਕਿੱਤਾ ਖੇਤੀ ਦਾ ਹੈ। ਜ਼ਮੀਨ ਸਾਡੀ ਪਹਿਚਾਣ ਹੈ। ਮੈਂ ਆਪਣੀ ਜ਼ਮੀਨ ਆਪਣੇ ਬੱਚਿਆਂ ਨੂੰ ਦੇਵਾਂਗਾ। ਫਿਰ ਉਸਨੇ ਬਹੁਤ ਸੋਚਿਆ। ਉਸਨੇ ਸਰਕਾਰ ਵਿਰੁੱਧ ਮੁਕੱਦਮਾ ਲੜਨ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਅਦਾਲਤ ਗਿਆ। ਵਕੀਲ ਨੇ ਪਹਿਲਾ ਸਵਾਲ ਪੁੱਛਿਆ, "ਫੀਸ ਭਰ ਸਕਦੇ ਹੋ?" ਉਸਨੇ ਆਪਣਾ ਮਨ ਭਾਰੀ ਕਰਕੇ ਕਿਹਾ, "ਮੈਂ ਗਰੀਬ ਹਾਂ, ਪਰ ਮੈਂ ਆਪਣੇ ਹੱਕ ਦੀ ਲੜਾਈ ਲੜਨ ਚੱਲਿਆ ਹਾਂ। ਮੈਂ ਪੈਸਿਆਂ ਦਾ ਪ੍ਰਬੰਧ ਕਰ ਲਵਾਂਗਾ, ਪਰ ਜਿੱਤ ਸੱਚ ਦੀ ਹੀ ਹੋਣੀ ਚਾਹੀਦੀ ਹੈ।" ਜਦੋਂ ਪਿੰਡ ਵਿੱਚ ਪਤਾ ਚੱਲਿਆ ਕਿ ਉਸਨੇ ਮੁਕੱਦਮਾ ਦਾਖ਼ਲ ਕੀਤਾ ਹੈ ਅਦਾਲਤ ਵਿੱਚ, ਸਾਰੇ ਪਿੰਡ ਵਾਲੇ ਕਹਿੰਦੇ ਕਿ ਤੇਰੇ ਤੋਂ ਲੜਿਆ ਨਹੀਂ ਜਾਵੇਗਾ। ਅਦਾਲਤਾਂ 'ਚ ਬਹੁਤ ਸਾਲਾਂ ਤੱਕ ਕੇਸ ਲਟਕਦੇ ਰਹਿੰਦੇ ਹਨ, ਇਨਸਾਫ਼ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨਾਂ ਨੇ ਕਿਹਾ, ਤੇਰਾ ਪੈਸਾ ਖ਼ਰਾਬ ਹੋਵੇਗਾ ਤੇ ਸਭ ਕੁਝ ਚਲਾ ਜਾਵੇਗਾ। ਇਹ ਗੱਲਾਂ ਸੁਣ ਕੇ ਵੀ ਉਸਨੇ ਆਪਣਾ ਮਨ ਡੋਲਣ ਨਹੀਂ ਦਿੱਤਾ। ਉਸਨੇ ਕਿਹਾ, ਪਰਮਾਤਮਾ ਇਨਸਾਫ਼ ਖ਼ੁਦ ਦਿਵਾਊਗਾ, ਮੈਨੂੰ ਉਸ 'ਤੇ ਯਕੀਨ ਹੈ। ਕੇਸ ਸ਼ੁਰੂ ਹੋ ਗਿਆ। ਤਾਰੀਖ਼ 'ਤੇ ਤਾਰੀਖ਼ ਪੈਣ ਲੱਗੀ। ਹਰ ਤਾਰੀਖ਼ 'ਤੇ ਨਵੇਂ ਸਬੂਤ ਪੇਸ਼ ਹੋਣ ਲੱਗੇ। ਰਣਜੀਤ ਦਾ ਪੈਸਾ, ਸਮਾਂ ਤੇ ਹੌਸਲਾ ਸਭ ਖ਼ਤਮ ਹੋ ਰਿਹਾ ਸੀ। ਹੁਣ ਉਸਨੂੰ ਸਭ ਕੁਝ ਧੁੰਦਲਾ ਨਜ਼ਰ ਆ ਰਿਹਾ ਸੀ। ਇੱਕ ਰਾਤ ਉਸਦੀ ਫ਼ਸਲ ਸਾੜ ਦਿੱਤੀ ਗਈ। ਉਸਦੀ ਮਹੀਨਿਆਂ ਦੀ ਹਿੰਮਤ ਮਿੱਟੀ ਵਿੱਚ ਮਿਲਾ ਦਿੱਤੀ ਤਾਂ ਜੋ ਉਹ ਪਿੱਛੇ ਹਟ ਜਾਵੇ। ਬੱਚਿਆਂ ਨੂੰ ਸਕੂਲ 'ਚੋਂ ਧਮਕੀਆਂ ਆਉਣ ਲੱਗੀਆਂ। ਸਾਰਾ ਪਰਿਵਾਰ ਡਰ ਦੇ ਸਾਏ ਵਿੱਚ ਜੀ ਰਿਹਾ ਸੀ। ਪਤਨੀ ਨੇ ਕਿਹਾ, "ਹੁਣ ਬੱਸ ਕਰ ਦਿਓ, ਸਾਨੂੰ ਬਚਾ ਲਵੋ।" ਰਣਜੀਤ ਪਹਿਲੀ ਵਾਰ ਰੋਇਆ, ਪਰ ਅਗਲੇ ਦਿਨ ਫਿਰ ਅਦਾਲਤ ਗਿਆ। ਉਸਨੇ ਕਿਹਾ, "ਮੈਂ ਹਾਰਾਂਗਾ ਤਾਂ ਵੀ ਸੱਚ ਨਾਲ ਹੀ ਹਾਰਾਂਗਾ।" ਪਰਮਾਤਮਾ ਦੀ ਮਿਹਰ ਨਾਲ ਇੱਕ ਇਮਾਨਦਾਰ ਅਫ਼ਸਰ ਨੇ ਉਸਦੇ ਕੇਸ 'ਚ ਦਿਲਚਸਪੀ ਦਿਖਾਈ। ਉਸਨੇ ਸਾਰੇ ਪੁਰਾਣੇ ਰਿਕਾਰਡ ਖੋਲ੍ਹੇ। ਉਸਨੂੰ ਪਤਾ ਚੱਲਿਆ ਕਿ ਸਾਰੇ ਵੱਡੇ ਅਫ਼ਸਰਾਂ ਦੀ ਮਿਲੀ-ਭੁਗਤ ਹੈ। ਉਹ ਗਰੀਬ ਨਾਲ ਧੱਕਾ ਕਰ ਰਹੇ ਸਨ। ਉਸਨੇ ਰਣਜੀਤ ਦਾ ਪੱਖ ਲਿਆ ਅਤੇ ਅਦਾਲਤ ਵਿੱਚ ਸਾਰੇ ਸਬੂਤ ਪੇਸ਼ ਕਰ ਦਿੱਤੇ ਤੇ ਵੱਡੇ ਅਧਿਕਾਰੀਆਂ ਲਈ ਵੀ ਸਖ਼ਤ ਤੋਂ ਸਖ਼ਤ ਸਜ਼ਾ ਦੀ ਮੰਗ ਕੀਤੀ ਤਾਂ ਜੋ ਅੱਗੇ ਉਹ ਕਿਸੇ ਹੋਰ ਗਰੀਬ ਨਾਲ ਇੰਜ ਨਾ ਕਰ ਸਕਣ। ਅਦਾਲਤ ਨੇ ਆਪਣਾ ਫੈਸਲਾ ਸੁਣਾਇਆ। ਉਹਨਾਂ ਨੇ ਫੈਸਲਾ ਰਣਜੀਤ ਦੇ ਹੱਕ ਵਿੱਚ ਸੁਣਾ ਦਿੱਤਾ ਤੇ ਦੋਸ਼ੀਆਂ 'ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਰਣਜੀਤ ਅਦਾਲਤ 'ਚ ਖ਼ਾਮੋਸ਼ ਖੜ੍ਹਾ ਰਿਹਾ, ਪਰ ਉਸਦਾ ਸਿਰ ਉੱਚਾ ਸੀ, ਅੱਖਾਂ ਵਿੱਚ ਹੰਝੂ ਸਨ। ਉਸਨੇ ਆਪਣੇ ਹੱਕ ਦੀ ਲੜਾਈ ਜਿੱਤ ਲਈ ਸੀ। ਸਾਰੇ ਪਿੰਡ ਵਾਲੇ ਹੁਣ ਉਸਦੀ ਇੱਜ਼ਤ ਕਰ ਰਹੇ ਸਨ। ਰਣਜੀਤ ਆਪਣੇ ਇਲਾਕੇ ਦੇ ਸਾਰੇ ਪਿੰਡਾਂ ਲਈ ਵੱਡੀ ਮਿਸਾਲ ਬਣ ਚੁੱਕਾ ਸੀ। ਬੱਚਾ-ਬੱਚਾ ਉਸਦਾ ਨਾਂ ਜਾਣਦਾ ਸੀ।
ਅਸੀਂ ਇਸ ਤੋਂ ਇਹ ਕਹਿ ਸਕਦੇ ਹਾਂ ਕਿ ਸੱਚ ਦੇ ਰਾਹ 'ਤੇ ਤੁਰਨ ਵਾਲਾ ਅਕਸਰ ਇਕੱਲਾ ਹੁੰਦਾ ਹੈ, ਪਰ ਇਤਿਹਾਸ ਗਵਾਹ ਹੈ, ਇਕੱਲਾ ਸੱਚ ਹੀ ਸਿਸਟਮ ਨੂੰ ਝੁਕਾਉਂਦਾ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।